ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ। ਆ ਅਸਲੀ ਨਜ਼ਾਰਾ ਤਾਂ ਪੁਲਿਸ ਦੀ ਨੌਕਰੀ ਦਾ ਹੈ। ਮਜਾਲ ਹੈ ਕੋਈ ਮੇਰੇ ਅੱਗੇ ਚੂੰ ਵੀ ਕਰ ਜਾਵੇ। ਮਨਿੰਦਰ ਸਿੰਘ: ਜੀ ਅੱਜ ਮੈਨੂੰ ਘੱਟੋ-ਘੱਟ ਪੰਜਾਹ ਹਜ਼ਾਰ ਚਾਹੀਦੇ ਨੇ, ਨਵਾਂ ਪਲਾਟ ਲਿਆ ਹੈ, ਉਹ ਪੈਸੇ ਪੂਰੇ ਕਰਨੇ ਨੇ ਅੱਜ। ਕਿਸੇ ਨੂੰ ਸੁੱਕਾ ਨਹੀਂ ਜਾਣ ਦੇਣਾ, ਭਾਵੇਂ ਕਾਗਜ਼ ਹੋਣ ਭਾਵੇਂ ਨਾ ਹੋਣ, ਬੱਸ ਵੱਧ ਤੋਂ ਵੱਧ ਚਲਾਨ ਕੱਟਣੇ ਨੇ। ਮੰਮੀ ਜੀ, ਮੈਨੂੰ ਪਹਿਲਾਂ ਦੱਸ ਦੇਣਾ ਸੀ, ਮੈਂ ਰਸਤੇ ਵਿੱਚ ਦਵਾਈ ਹੀ ਫੜ ਲੈਂਦਾ। ਚਲੋ ਕੋਈ ਨਾ ਪੁੱਤ, ਆਪਾਂ ਚੱਲਦੇ ਹਾਂ ਦਵਾਈ ਲੈਣ, ਦੋ ਮਿੰਟ ਲੱਗਣੇ ਨੇ ਬੱਸ। ਆਹ ਦੇਖੀਂ ਪੁੱਤ ਧਿਆਨ ਨਾਲ, ਅੱਗੇ ਉਸੇ ਹੰਕਾਰੀ ਹੋਏ ਪੁਲਿਸ ਵਾਲੇ ਨੇ ਨਾਕਾ ਲਾਇਆ ਹੋਇਆ ਹੈ, ਬਹੁਤ ਕੁੱਤਾ ਬੰਦਾ ਹੈ, ਬਚ ਕੇ ਰਹੀਂ। ਸਾਹਬ ਬਹਾਦਰ, ਮੈਂ ਫ਼ੌਜ ਵਿੱਚ ਕੈਪਟਨ ਹਾਂ, ਮਾਤਾ ਜੀ ਦੀ ਸਿਹਤ ਬਹੁਤ ਖ਼ਰਾਬ ਹੈ, ਸਾਨੂੰ ਕਾਹਲੀ ਹੈ, ਮਿਹਰਬਾਨੀ ਕਰਕੇ ਲੰਘਣ ਦਿਓ। ਤੂੰ ਬਾਹਲਾ ਈ ਕਾਹਲਾ ਹੈਂ, ਚੁੱਪ ਕਰਕੇ ਕਾਗਜ਼ ਦਿਖਾ ਓਏ, ਮੈਨੂੰ ਫ਼ੌਜੀ ਹੋਣ ਦੀ ਰੋਅਬ ਨਾ ਦਿਖਾ। ਖੜ੍ਹ ਜਾ, ਤੈਨੂੰ ਮੈਂ ਦੱਸਦਾ ਹਾਂ ਅਸਲੀ ਪਤਾ। ਦੁਪਹਿਰ ਦੇ ਦੋ ਵਜੇ ਦਾ ਸਮਾਂ ਸੀ। ਜੇਠ ਮਹੀਨੇ ਦੀ ਤਪਦੀ ਦੁਪਹਿਰ ਵਿੱਚ ਲੂਕ ਪਿਘਲ ਰਹੀ ਸੀ। ਸ਼ਹਿਰ ਦੇ ਬਾਹਰ ਇੱਕ ਸਧਾਰਨ ਜਿਹੇ ਸਪਲੈਂਡਰ ਮੋਟਰਸਾਈਕਲ 'ਤੇ ਕੈਪਟਨ ਜ਼ੋਰਾਵਰ ਸਿੰਘ ਆਪਣੀ ਬਜ਼ੁਰਗ ਮਾਤਾ ਸਰਦਾਰਨੀ ਹਰਮੇਲ ਕੌਰ ਨੂੰ ਬਿਠਾ ਕੇ ਦਵਾਈ ਲੈਣ ਜਾ ਰਿਹਾ ਸੀ। ਜ਼ੋਰਾਵਰ ਛੁੱਟੀ 'ਤੇ ਆਇਆ ਸੀ। ਸਾਦਾ ਕੁੜਤਾ-ਪਜਾਮਾ, ਸਿਰ 'ਤੇ ਪਰਨਾ ਤੇ ਪੈਰੀਂ ਸਧਾਰਨ ਚੱਪਲਾਂ। ਉਹ ਕੋਈ ਆਮ ਪੇਂਡੂ ਮੁੰਡਾ ਲੱਗ ਰਿਹਾ ਸੀ। ਮਾਤਾ ਹਰਮੇਲ ਕੌਰ ਦਾ ਚਿਹਰਾ ਖੁਸ਼ੀ ਨਾਲ ਖਿੜਿਆ ਹੋਇਆ ਸੀ, ਕਿਉਂਕਿ ਅੱਜ ਸ਼ਾਮ ਨੂੰ ਉਹਨਾਂ ਦਾ ਵੱਡਾ ਪੁੱਤਰ ਫ਼ਤਿਹ ਸਿੰਘ, ਜੋ ਇਸ ਜ਼ਿਲ੍ਹੇ ਦਾ ਨਵਾਂ ਡਿਪਟੀ ਕਮਿਸ਼ਨਰ ਯਾਨੀ ਡੀ ਸੀ ਲੱਗ ਕੇ ਆ ਰਿਹਾ ਸੀ, ਘਰ ਪਹੁੰਚਣ ਵਾਲਾ ਸੀ। ਮਾਂ ਨੇ ਮਿਹਨਤ ਕਰਕੇ ਦੋ ਹੀਰੇ ਪਾਲੇ ਸੀ, ਇੱਕ ਦੇਸ਼ ਦਾ ਰਖਵਾਲਾ ਤੇ ਦੂਜਾ ਜ਼ਿਲ੍ਹੇ ਦਾ ਮਾਲਕ। ਪਰ ਅੱਗੇ ਸੜਕ 'ਤੇ ਪੁਲਿਸ ਦਾ ਇੱਕ ਨਾਕਾ ਲੱਗਿਆ ਹੋਇਆ ਸੀ। ਉੱਥੋਂ ਦਾ ਇੰਚਾਰਜ ਸੀ ਇੰਸਪੈਕਟਰ ਜਗਤਾਰ ਵਿਰਕ। ਮੋਟਾ ਢਿੱਡ, ਵਰਦੀ ਦੇ ਬਟਨ ਖੁੱਲ੍ਹੇ ਤੇ ਅੱਖਾਂ 'ਤੇ ਮਹਿੰਗਾ ਚਸ਼ਮਾ। ਉਹ ਆਪਣੀ ਬਲੈਰੋ ਜੀਪ ਦੇ ਬੋਨਟ 'ਤੇ ਲੱਤਾਂ ਰੱਖ ਕੇ ਬੈਠਾ ਸੀ। ਉਸਦੇ ਹਵਲਦਾਰ ਆਉਣ-ਜਾਣ ਵਾਲਿਆਂ ਨੂੰ ਰੋਕ ਕੇ ਉਗਰਾਹੀ ਕਰ ਰਹੇ ਸਨ। ਜਿਉਂ ਹੀ ਜ਼ੋਰਾਵਰ ਦਾ ਮੋਟਰਸਾਈਕਲ ਨਾਕੇ ਕੋਲ ਆਇਆ, ਇੰਸਪੈਕਟਰ ਜਗਤਾਰ ਨੇ ਡੰਡਾ ਮਾਰ ਕੇ ਰੋਕਣ ਦਾ ਇਸ਼ਾਰਾ ਕੀਤਾ। "ਓਏ ਰੁਕ ਓਏ, ਕਿੱਧਰ ਨੂੰ ਮੂੰਹ ਚੱਕਿਆ ਹੈ?" ਜਗਤਾਰ ਵਿਰਕ ਗਰਜਿਆ। ਜ਼ੋਰਾਵਰ ਨੇ ਬੜੇ ਆਰਾਮ ਨਾਲ ਮੋਟਰਸਾਈਕਲ ਰੋਕਿਆ। "ਜੀ ਜਨਾਬ, ਦਵਾਈ ਲੈਣ ਚੱਲੇ ਸੀ ਮਾਤਾ ਦੀ। ਆਹ ਲਿਓ, ਕਾਗਜ਼ ਸਭ ਪੂਰੇ ਨੇ।" ਜਗਤਾਰ ਵਿਰਕ ਨੇ ਕਾਗਜ਼ ਫੜਨ ਦੀ ਬਜਾਏ ਜ਼ੋਰਾਵਰ ਦੇ ਸਾਦੇ ਕੱਪੜਿਆਂ ਵੱਲ ਦੇਖ ਕੇ ਮਜ਼ਾਕ ਉਡਾਇਆ। "ਓਏ ਤੂੰ ਦਵਾਈ ਲੈਣ ਚੱਲਿਆ ਹੈਂ ਕਿ ਦਿਹਾੜੀ ਲਾਉਣ? ਪਿੱਛੇ ਬੁੱਢੀ ਕੌਣ ਲੱਦੀ ਫਿਰਦਾ ਹੈਂ? ਸ਼ਕਲ ਤੋਂ ਦੋਵੇਂ ਜੇਬ-ਕਤਰੇ ਲੱਗਦੇ ਹੋ।" ਮਾਤਾ ਹਰਮੇਲ ਕੌਰ ਇਹ ਸੁਣ ਕੇ ਸਹਿਮ ਗਈ, ਪਰ ਜ਼ੋਰਾਵਰ ਦੀਆਂ ਅੱਖਾਂ ਵਿੱਚ ਅੱਗ ਬਲ ਰਹੀ ਸੀ। ਉਸਨੇ ਆਪਣੀ ਮਾਂ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕੀਤੀ। "ਇੰਸਪੈਕਟਰ ਸਾਹਬ, ਜ਼ੁਬਾਨ ਸੰਭਾਲ ਕੇ, ਇਹ ਮੇਰੀ ਮਾਂ ਹੈ ਤੇ ਮੈਂ ਭਾਰਤੀ ਫ਼ੌਜ ਵਿੱਚ ਕੈਪਟਨ ਹਾਂ। ਵਰਦੀ ਪਾ ਕੇ ਸ਼ਰੀਫ਼ਾਂ ਦੀ ਬੇਇੱਜ਼ਤੀ ਕਰਨਾ ਤੁਹਾਨੂੰ ਸ਼ੋਭਾ ਨਹੀਂ ਦਿੰਦਾ।" "ਫ਼ੌਜੀ?" ਜਗਤਾਰ ਵਿਰਕ ਹੱਸਿਆ, "ਤੇਰੇ ਵਰਗੇ ਬਥੇਰੇ ਫ਼ੌਜੀ ਵੇਖੇ ਮੈਂ। ਤੇਰੀ ਫ਼ੌਜਗਿਰੀ ਬਾਰਡਰ 'ਤੇ ਚੱਲਦੀ ਹੋਵੇਗੀ, ਇੱਥੇ ਜਗਤਾਰ ਵਿਰਕ ਦਾ ਡੰਡਾ ਚੱਲਦਾ ਹੈ। ਕੱਢ ਕਾਗਜ਼।"
ਜ਼ੋਰਾਵਰ ਨੇ ਕਾਗਜ਼ ਕੱਢ ਕੇ ਦਿੱਤੇ। ਜਗਤਾਰ ਨੇ ਕਾਗਜ਼ ਬਿਨਾਂ ਹੀ ਵੇਖੇ ਸੜਕ 'ਤੇ ਵਗਾਹ ਮਾਰੇ। "ਨਕਲੀ ਕਾਗਜ਼ ਹਨ ਸਾਲਿਆ, ਉੱਲੂ ਬਣਾਉਂਦਾ ਹੈਂ ਪੁਲਿਸ ਨੂੰ?" "ਸਰ, ਜੇ ਚਲਾਨ ਕੱਟਣਾ ਹੈ ਤਾਂ ਕੱਟੋ, ਪਰ ਕਾਗਜ਼ ਸੁੱਟਣ ਦੀ ਗ਼ਲਤੀ ਨਾ ਕਰੋ।" ਇੰਨਾ ਸੁਣਦੇ ਹੀ ਜਗਤਾਰ ਵਿਰਕ ਦਾ ਹੰਕਾਰ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਉਸਨੇ ਆਓ ਵੇਖਿਆ ਨਾ ਤਾਓ, ਪੂਰੇ ਜ਼ੋਰ ਨਾਲ ਇੱਕ ਥੱਪੜ ਜ਼ੋਰਾਵਰ ਦੇ ਮੂੰਹ 'ਤੇ ਜੜ ਦਿੱਤਾ। ਚਟਾਕ! ਭਰੀ ਦੁਪਹਿਰ ਵਿੱਚ ਸੜਕ 'ਤੇ ਸੁੰਨਸਾਨ ਛਾ ਗਿਆ। ਮਾਤਾ ਹਰਮੇਲ ਕੌਰ ਚੀਕੀ, "ਹਾਏ ਮੇਰੇ ਪੁੱਤ ਨੂੰ ਮਾਰ ਦਿੱਤਾ, ਵੇ ਸ਼ਰਮ ਕਰੋ, ਇਹ ਫ਼ੌਜੀ ਹੈ।" ਜਗਤਾਰ ਨੇ ਮਾਤਾ ਨੂੰ ਵੀ ਧੱਕਾ ਮਾਰਿਆ, "ਪਰ੍ਹੇ ਹੋ ਬੁੱਢੀਏ, ਨਹੀਂ ਤਾਂ ਤੈਨੂੰ ਵੀ ਅੰਦਰ ਕਰ ਦਿਆਂਗਾ।" ਜ਼ੋਰਾਵਰ ਦੀਆਂ ਮੁੱਠੀਆਂ ਭਿੱਜੀਆਂ ਗਈਆਂ। ਇੱਕ ਸਿਖਲਾਈ ਪ੍ਰਾਪਤ ਕਮਾਂਡੋ ਲਈ ਉਸ ਮੋਟੇ ਇੰਸਪੈਕਟਰ ਨੂੰ ਉੱਥੇ ਹੀ ਢੇਰੀ ਕਰਨਾ ਖੱਬੇ ਹੱਥ ਦੀ ਖੇਡ ਸੀ, ਪਰ ਵਰਦੀ ਦੀ ਇੱਜ਼ਤ ਕਰਕੇ ਉਹ ਚੁੱਪ ਰਿਹਾ। ਪਰ ਉਸ ਦੀਆਂ ਅੱਖਾਂ ਵਿੱਚ ਤੂਫ਼ਾਨ ਸੀ। ਜਗਤਾਰ ਵਿਰਕ ਨੇ ਹੁਕਮ ਦਿੱਤਾ, "ਸੁੱਟੋ ਇਹਨਾਂ ਨੂੰ ਜੀਪ ਵਿੱਚ, ਲੈ ਚੱਲੋ ਥਾਣੇ। ਅੱਜ ਰਾਤ ਇਹਦੀ ਸਾਰੀ ਫ਼ੌਜਗਿਰੀ ਕੱਢ ਦਿਆਂਗੇ।" ਭੀੜ ਵਿੱਚ ਖੜ੍ਹੇ ਇੱਕ ਮੁੰਡੇ ਨੇ ਚੋਰੀ-ਛਿਪੇ ਇਹ ਸਾਰਾ ਕਾਂਡ ਆਪਣੇ ਫ਼ੋਨ ਵਿੱਚ ਰਿਕਾਰਡ ਕਰ ਲਿਆ ਸੀ। ਜਗਤਾਰ ਵਿਰਕ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸਨੇ ਕਿਸ ਸ਼ੇਰ ਦੇ ਮੂੰਹ ਵਿੱਚ ਹੱਥ ਪਾਇਆ ਹੈ। ਉਸਨੂੰ ਨਹੀਂ ਪਤਾ ਸੀ ਕਿ ਜਿਸ ਮਾਤਾ ਨੂੰ ਉਸਨੇ ਧੱਕਾ ਮਾਰਿਆ, ਉਸਦਾ ਦੂਜਾ ਪੁੱਤ ਕੱਲ੍ਹ ਸਵੇਰੇ ਇਸ ਜ਼ਿਲ੍ਹੇ ਦਾ ਮਾਲਕ ਬਣ ਕੇ ਆ ਰਿਹਾ ਹੈ। ਸ਼ਾਮ ਢਲ ਰਹੀ ਸੀ, ਪਰ ਥਾਣੇ ਦੇ ਅੰਦਰ ਗਰਮੀ ਤੇ ਹੁੰਮਸ ਬਹੁਤ ਜ਼ਿਆਦਾ ਸੀ। ਇੰਸਪੈਕਟਰ ਜਗਤਾਰ ਵਿਰਕ ਨੇ ਕੈਪਟਨ ਜ਼ੋਰਾਵਰ ਤੇ ਮਾਤਾ ਹਰਮੇਲ ਕੌਰ ਨੂੰ ਇੱਕ ਬਦਬੂਦਾਰ ਕੋਠੜੀ ਵਿੱਚ ਬੰਦ ਕਰ ਦਿੱਤਾ ਸੀ। ਮਾਤਾ ਹਰਮੇਲ ਕੌਰ, ਜੋ ਦਿਲ ਦੀ ਮਰੀਜ਼ ਸੀ, ਘਬਰਾਹਟ ਨਾਲ ਸਾਹ ਲੈਣ ਵਿੱਚ ਔਖੀ ਮਹਿਸੂਸ ਕਰ ਰਹੀ ਸੀ। ਉਹ ਜ਼ਮੀਨ 'ਤੇ ਬੈਠੀ ਵਾਹਿਗੁਰੂ ਦਾ ਜਾਪ ਕਰ ਰਹੀ ਸੀ। ਜ਼ੋਰਾਵਰ, ਜਿਸਨੇ ਜੰਗਾਂ ਵਿੱਚ ਦੁਸ਼ਮਣਾਂ ਦੇ ਛੱਕੇ ਛੁਡਾਏ ਸਨ, ਅੱਜ ਬੇਬਸ ਸੀ। ਉਸਨੇ ਸਲਾਖਾਂ ਫੜ ਕੇ ਕਿਹਾ, "ਇੰਸਪੈਕਟਰ ਸਾਹਬ, ਮੇਰੀ ਮਾਂ ਦੀ ਤਬੀਅਤ ਖ਼ਰਾਬ ਹੋ ਰਹੀ ਹੈ, ਪਲੀਜ਼ ਪਾਣੀ ਦਾ ਇੱਕ ਗਲਾਸ ਦੇ ਦਿਓ।" ਜਗਤਾਰ ਵਿਰਕ ਆਪਣੀ ਕੁਰਸੀ 'ਤੇ ਬੈਠਾ ਸ਼ਰਾਬ ਦੇ ਪੈੱਗ ਲਾ ਰਿਹਾ ਸੀ। ਉਹ ਹੱਸਿਆ, "ਓਏ ਫ਼ੌਜੀ, ਬਾਰਡਰ 'ਤੇ ਬੜਾ ਪਾਣੀ ਪੀਂਦਾ ਹੋਵੇਂਗਾ, ਇਹ ਪੁਲਿਸ ਦਾ ਪਾਣੀ ਪੀਣਾ ਸੌਖਾ ਨਹੀਂ। ਚੁੱਪ ਕਰਕੇ ਬੈਠ ਜਾ, ਸਵੇਰੇ ਤੇਰੀ ਸਾਰੀ ਆਕੜ ਕੱਢਾਂਗੇ।" ਹਵਲਦਾਰ ਬਿੱਲਾ ਵੀ ਕੋਲ ਆ ਕੇ ਮਜ਼ਾਕ ਕਰਨ ਲੱਗਾ, "ਵੇਖੋ ਸਾਹਬ ਜੀ, ਕਿਵੇਂ ਭਿੱਜੀ ਬਿੱਲੀ ਵਾਂਗ ਬੈਠਾ ਹੈ।" ਜ਼ੋਰਾਵਰ ਦੀਆਂ ਅੱਖਾਂ ਲਾਲ ਸਨ, ਪਰ ਉਸਨੇ ਸਬਰ ਰੱਖਿਆ ਹੋਇਆ ਸੀ। ਉਹ ਜਾਣਦਾ ਸੀ ਕਿ ਜੇ ਉਸਨੇ ਹੱਥ ਚੱਕਿਆ ਤਾਂ ਇਹ ਗੁੰਡੇ ਉਸਦੀ ਬਜ਼ੁਰਗ ਮਾਂ ਨੂੰ ਹੋਰ ਤੰਗ ਕਰਨਗੇ। ਪਰ ਥਾਣੇ ਦੀਆਂ ਕੰਧਾਂ ਤੋਂ ਬਾਹਰ ਇੱਕ ਵੱਖਰਾ ਹੀ ਤੂਫ਼ਾਨ ਸ਼ੁਰੂ ਹੋ ਚੁੱਕਾ ਸੀ। ਜੋ ਵੀਡੀਓ ਉਸ ਰਾਹਗੀਰ ਨੇ ਬਣਾਈ ਸੀ, ਉਹ ਵਟਸਐਪ ਗਰੁੱਪਾਂ ਵਿੱਚ ਅੱਗ ਵਾਂਗ ਫੈਲ ਚੁੱਕੀ ਸੀ। ਵੀਡੀਓ ਦਾ ਟਾਈਟਲ ਸੀ, "ਪੁਲਿਸ ਦੀ ਸ਼ਰੇਆਮ ਗੁੰਡਾਗਰਦੀ, ਬਜ਼ੁਰਗ ਮਾਤਾ ਤੇ ਫ਼ੌਜੀ ਪੁੱਤਰ ਸੜਕ 'ਤੇ ਕੁੱਟੇ।" ਲੋਕਾਂ ਵਿੱਚ ਗੁੱਸਾ ਸੀ। ਕੈਨੇਡਾ, ਅਮਰੀਕਾ ਬੈਠੇ ਪੰਜਾਬੀਆਂ ਤੱਕ ਵੀ ਇਹ ਵੀਡੀਓ ਪਹੁੰਚ ਗਈ। ਦੂਜੇ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਅਜੇ ਲਾਈਟਾਂ ਜਗ ਰਹੀਆਂ ਸਨ। ਡੀ ਸੀ ਫ਼ਤਿਹ ਸਿੰਘ, ਜੋ ਅੱਜ ਹੀ ਚਾਰਜ ਸੰਭਾਲਣ ਆਏ ਸਨ, ਇੱਕ ਜ਼ਰੂਰੀ ਮੀਟਿੰਗ ਵਿੱਚ ਬੈਠੇ ਸਨ। ਉਹਨਾਂ ਨੇ ਆਪਣਾ ਫ਼ੋਨ ਸਾਇਲੈਂਟ 'ਤੇ ਰੱਖਿਆ ਹੋਇਆ ਸੀ। ਮਾਂ ਤੇ ਭਰਾ ਦੇ ਕਈ ਫ਼ੋਨ ਆਏ ਹੋਏ ਸਨ, ਪਰ ਉਹ ਚੁੱਕ ਨਹੀਂ ਸਕੇ। ਅਚਾਨਕ ਉਹਨਾਂ ਦਾ ਪੀ ਏ ਵਿਕਾਸ ਘਬਰਾਇਆ ਹੋਇਆ ਕਮਰੇ ਵਿੱਚ ਆਇਆ। ਉਸ ਦਾ ਰੰਗ ਉੱਡਿਆ ਹੋਇਆ ਸੀ। "ਸਰ, ਸਰ, ਇੱਕ ਬਹੁਤ ਜ਼ਰੂਰੀ ਗੱਲ ਹੈ, ਤੁਸੀਂ ਆਹ ਵੀਡੀਓ ਦੇਖੋ।" ਵਿਕਾਸ ਨੇ ਕੰਬਦੇ ਹੱਥਾਂ ਨਾਲ ਫ਼ੋਨ ਫ਼ਤਿਹ ਸਿੰਘ ਦੇ ਅੱਗੇ ਕਰ ਦਿੱਤਾ। ਫ਼ਤਿਹ ਸਿੰਘ ਨੇ ਪਹਿਲਾਂ ਥੋੜ੍ਹਾ ਗੁੱਸਾ ਕੀਤਾ ਕਿ ਮੀਟਿੰਗ ਵਿੱਚ ਵਿਘਨ ਪਾਇਆ, ਪਰ ਜਿਉਂ ਹੀ ਉਸਨੇ ਸਕਰੀਨ 'ਤੇ ਨਜ਼ਰ ਮਾਰੀ, ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਵੀਡੀਓ ਵਿੱਚ ਇੰਸਪੈਕਟਰ ਜਗਤਾਰ ਵਿਰਕ ਉਸਦੇ ਛੋਟੇ ਭਰਾ ਜ਼ੋਰਾਵਰ ਦੇ ਮੂੰਹ 'ਤੇ ਥੱਪੜ ਮਾਰ ਰਿਹਾ ਸੀ ਤੇ ਉਸਦੀ ਬਜ਼ੁਰਗ ਮਾਂ ਹਰਮੇਲ ਕੌਰ ਨੂੰ ਧੱਕੇ ਮਾਰ ਕੇ ਜੀਪ ਵਿੱਚ ਸੁੱਟ ਰਿਹਾ ਸੀ। "ਮਾਂ!" ਫ਼ਤਿਹ ਦੇ ਮੂੰਹੋਂ ਬੱਸ ਇੰਨਾ ਹੀ ਨਿਕਲਿਆ। ਉਸ ਦੀਆਂ ਅੱਖਾਂ ਵਿੱਚ ਪਹਿਲਾਂ ਹੈਰਾਨੀ ਆਈ, ਫਿਰ ਦਰਦ ਤੇ ਫਿਰ ਇੱਕ ਅਜਿਹਾ ਭਿਆਨਕ ਗੁੱਸਾ ਜਿਸਨੇ ਡੀਸੀ ਦਫ਼ਤਰ ਦੇ ਏਸੀ ਵਾਲੇ ਕਮਰੇ ਦਾ ਤਾਪਮਾਨ ਵਧਾ ਦਿੱਤਾ। ਫ਼ਤਿਹ ਸਿੰਘ ਕੁਰਸੀ ਤੋਂ ਖੜ੍ਹਾ ਹੋਇਆ। ਉਸ ਦੀਆਂ ਮੁੱਠੀਆਂ ਬੰਦ ਸਨ। ਉਸਨੇ ਮੀਟਿੰਗ ਵਿੱਚ ਬੈਠੇ ਬਾਕੀ ਅਫ਼ਸਰਾਂ ਵੱਲ ਵੇਖਿਆ ਤੇ ਬੜੀ ਠੰਡੀ ਪਰ ਖ਼ਤਰਨਾਕ ਆਵਾਜ਼ ਵਿੱਚ ਕਿਹਾ, "ਮੀਟਿੰਗ ਖ਼ਤਮ। ਮੇਰੀ ਗੱਡੀ ਤਿਆਰ ਕਰੋ। ਅੱਜ ਇੱਕ ਥਾਣੇਦਾਰ ਨੇ ਆਪਣੀ ਵਰਦੀ ਨੂੰ ਕਫ਼ਨ ਬਣਾ ਲਿਆ ਹੈ।" ਪੀਏ ਨੇ ਪੁੱਛਿਆ, "ਸਰ, ਪੁਲਿਸ ਕਮਿਸ਼ਨਰ ਨੂੰ ਫ਼ੋਨ ਕਰੀਏ?" ਫ਼ਤਿਹ ਨੇ ਜਵਾਬ ਦਿੱਤਾ, "ਨਹੀਂ, ਅੱਜ ਪ੍ਰੋਟੋਕੋਲ ਨਹੀਂ, ਅੱਜ ਇਨਸਾਫ਼ ਹੋਵੇਗਾ। ਮੈਂ ਖ਼ੁਦ ਜਾਵਾਂਗਾ।" ਉੱਧਰ ਥਾਣੇ ਵਿੱਚ ਮਾਤਾ ਹਰਮੇਲ ਕੌਰ ਦੀ ਹਾਲਤ ਵਿਗੜ ਰਹੀ ਸੀ ਤੇ ਇੰਸਪੈਕਟਰ ਜਗਤਾਰ ਬੇਖ਼ਬਰ ਹੋ ਕੇ ਜਸ਼ਨ ਮਨਾ ਰਿਹਾ ਸੀ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਜ਼ਿਲ੍ਹੇ ਦਾ ਮਾਲਕ ਉਸ ਫ਼ੌਜੀ ਦਾ ਤੂਫ਼ਾਨ ਬਣ ਕੇ ਉਸ ਥਾਣੇ ਵੱਲ ਆ ਰਿਹਾ ਹੈ। ਥਾਣੇ ਦੇ ਅੰਦਰ ਟਿਊਬ ਲਾਈਟ ਦੀ ਤੇਜ਼ ਚਿੱਟੀ ਰੋਸ਼ਨੀ ਸੀ, ਪਰ ਹਵਾਲਾਤ ਦੇ ਅੰਦਰ ਹਨੇਰਾ ਤੇ ਘੁਟਨ ਸੀ। ਮਾਤਾ ਹਰਮੇਲ ਕੌਰ ਹੁਣ ਬੇਹੋਸ਼ ਹੋਣ ਕਿਨਾਰੇ ਸੀ। ਕੈਪਟਨ ਜ਼ੋਰਾਵਰ ਸਿੰਘ, ਜਿਸਨੇ ਕਦੇ ਦੁਸ਼ਮਣ ਅੱਗੇ ਸਿਰ ਨਹੀਂ ਝੁਕਾਇਆ ਸੀ, ਅੱਜ ਗਿੜਗਿੜਾਇਆ ਸੀ, "ਇੰਸਪੈਕਟਰ, ਰੱਬ ਦਾ ਵਾਸਤਾ ਹੈ, ਮੇਰੀ ਮਾਂ ਮਰ ਜਾਵੇਗੀ, ਦਰਵਾਜ਼ਾ ਖੋਲ੍ਹੋ।" ਪਰ ਇੰਸਪੈਕਟਰ ਸਾਹਬ ਆਪਣੀ ਗੱਲਾਂ ਵਿੱਚ ਵਿਅਸਤ ਸੀ ਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਸੀ। ਉਸਨੇ ਹੱਸ ਕੇ ਕਿਹਾ, "ਮਰਦੀ ਹੈ ਤਾਂ ਮਰਨ ਦੇ, ਇਹ ਹਸਪਤਾਲ ਥੋੜ੍ਹੀ ਹੈ, ਸਵੇਰੇ ਵੇਖਾਂਗੇ।" ਠੀਕ ਉਸੇ ਵੇਲੇ ਥਾਣੇ ਦੇ ਬਾਹਰ ਟਾਇਰਾਂ ਦੀ ਜ਼ਬਰਦਸਤ ਚੀਕਣ ਦੀ ਆਵਾਜ਼ ਆਈ। ਇੱਕ ਨਹੀਂ, ਸਗੋਂ ਚਾਰ ਸਰਕਾਰੀ ਗੱਡੀਆਂ ਦਾ ਕਾਫ਼ਲਾ ਥਾਣੇ ਦੇ ਵਿਹੜੇ ਵਿੱਚ ਆ ਕੇ ਰੁਕਿਆ। ਗੱਡੀਆਂ ਦੇ ਦਰਵਾਜ਼ੇ ਖੁੱਲ੍ਹਣ ਦੀ ਆਵਾਜ਼ ਆਈ। ਥਾਣੇ ਦਾ ਸੰਤਰੀ, ਜੋ ਬਾਹਰ ਬੀੜੀ ਪੀ ਰਿਹਾ ਸੀ, ਗੱਡੀਆਂ ਵੇਖ ਕੇ ਹੱਕਾ-ਬੱਕਾ ਰਹਿ ਗਿਆ। ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ, "ਓਏ, ਕੌਣ ਹੋ ਤੁਸੀਂ? ਸਾਹਬ ਆਰਾਮ ਕਰ ਰਹੇ ਨੇ।" ਪਰ ਅਗਲੀ ਸੀਟ ਤੋਂ ਉਤਰਨ ਵਾਲੇ ਸ਼ਖ਼ਸ ਨੇ ਸੰਤਰੀ ਦੀ ਗੱਲ ਸੁਣੀ-ਅਣਸੁਣੀ ਕਰ ਦਿੱਤੀ। ਇਹ ਡੀਸੀ ਫ਼ਤਿਹ ਸਿੰਘ ਸੀ। ਚਿਹਰੇ 'ਤੇ ਅਜਿਹਾ ਰੰਗ ਸੀ ਜਿਵੇਂ ਕੋਈ ਜਵਾਲਾਮੁਖੀ ਫਟਣ ਵਾਲਾ ਹੋਵੇ। ਉਸਦੇ ਪਿੱਛੇ ਉਸਦੇ ਗੰਨਮੈਨ ਤੇ ਪੀਏ ਵਿਕਾਸ ਭੱਜ ਰਹੇ ਸਨ। ਫ਼ਤਿਹ ਸਿੰਘ ਸਿੱਧਾ ਥਾਣੇ ਦੇ ਅੰਦਰ ਵੜ ਗਿਆ। ਉਸਦੇ ਬੂਟਾਂ ਦੀ ਆਵਾਜ਼ ਠਕ-ਠਕ ਪੂਰੇ ਥਾਣੇ ਵਿੱਚ ਗੂੰਜ ਰਹੀ ਸੀ। ਅੰਦਰ ਵੜਦਿਆਂ ਹੀ ਫ਼ਤਿਹ ਦੀ ਨਜ਼ਰ ਸਿੱਧੀ ਹਵਾਲਾਤ 'ਤੇ ਪਈ। ਉਸਨੇ ਵੇਖਿਆ ਕਿ ਉਸਦਾ ਫ਼ੌਜੀ ਭਰਾ ਜ਼ੋਰਾਵਰ ਸਲਾਖ਼ਾਂ ਫੜ ਕੇ ਖੜ੍ਹਾ ਹੈ ਤੇ ਮਾਂ ਫ਼ਰਸ਼ 'ਤੇ ਪਈ ਤੜਫ਼ ਰਹੀ ਹੈ। ਇਹ ਮੰਜ਼ਰ ਵੇਖ ਕੇ ਫ਼ਤਿਹ ਦਾ ਦਿਲ ਫਟਣ ਵਾਲਾ ਹੋ ਗਿਆ। "ਮਾਂ!" ਫ਼ਤਿਹ ਚੀਕਿਆ ਤੇ ਹਵਾਲਾਤ ਵੱਲ ਭੱਜਿਆ। ਇੰਸਪੈਕਟਰ ਜਗਤਾਰ ਵਿਰਕ, ਜੋ ਨਸ਼ੇ ਵਿੱਚ ਟੱਲੀ ਸੀ, ਉਸ ਨੂੰ ਅਜੇ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਉਸ ਨੂੰ ਲੱਗਾ ਜ਼ੋਰਾਵਰ ਦਾ ਕੋਈ ਰਿਸ਼ਤੇਦਾਰ ਆਇਆ ਹੈ। ਉਹ ਲੜਖੜਾਉਂਦਾ ਹੋਇਆ ਕੁਰਸੀ ਤੋਂ ਉੱਠਿਆ ਤੇ ਫ਼ਤਿਹ ਦਾ ਰਸਤਾ ਰੋਕ ਲਿਆ, "ਓਏ, ਕੌਣ ਐਂ ਤੂੰ? ਬੜੀ ਆਕੜ ਨਾਲ ਅੰਦਰ ਵੜਦਾ ਹੈਂ ਤੂੰ? ਤੂੰ ਵੀ ਚੋਰਾਂ ਦਾ ਸਾਥੀ ਹੈਂ, ਤੈਨੂੰ ਵੀ ਅੰਦਰ ਕਰਾਂ?" ਜਗਤਾਰ ਨੇ ਗ਼ਲਤੀ ਨਾਲ ਆਪਣਾ ਗੰਦਾ ਹੱਥ ਫ਼ਤਿਹ ਸਿੰਘ ਦੇ ਕੋਟ ਦੇ ਕਾਲਰ 'ਤੇ ਪਾਉਣ ਦੀ ਕੋਸ਼ਿਸ਼ ਕੀਤੀ। "ਬੋਲਦਾ ਨਹੀਂ, ਕੌਣ ਐਂ ਤੂੰ?" ਫ਼ਤਿਹ ਸਿੰਘ ਨੇ ਉਸਦਾ ਹੱਥ ਝਟਕਿਆ ਤੇ ਅਜਿਹੀ ਘੂਰੀ ਵੱਟੀ ਕਿ ਜਗਤਾਰ ਦਾ ਨਸ਼ਾ ਉੱਥੇ ਹੀ ਉਤਰ ਗਿਆ। ਉਸੇ ਵੇਲੇ ਪਿੱਛੋਂ ਪੀ. ਏ. ਵਿਕਾਸ ਤੇ ਗੰਨਮੈਨ ਅੰਦਰ ਆ ਗਏ। ਗੰਨਮੈਨਾਂ ਨੇ ਏਕੇ ਫੋਰਟੀ ਸੈਵਨ ਤਾਣ ਲਈਆਂ। ਪੀ. ਏ. ਵਿਕਾਸ ਚੀਕਿਆ, "ਹੋਸ਼ ਵਿੱਚ ਆ ਇੰਸਪੈਕਟਰ, ਤੇਰੀ ਮੌਤ ਖੜ੍ਹੀ ਹੈ ਸਾਹਮਣੇ। ਇਹ ਜ਼ਿਲ੍ਹੇ ਦੇ ਨਵੇਂ ਡਿਪਟੀ ਕਮਿਸ਼ਨਰ ਡੀ. ਸੀ. ਸਾਹਿਬ ਸਰਦਾਰ ਫ਼ਤਿਹ ਸਿੰਘ ਨੇ ਤੇ ਜਿਹਨੂੰ ਤੂੰ ਅੰਦਰ ਡੱਕਿਆ ਹੈ, ਉਹ ਡੀ. ਸੀ. ਸਾਹਿਬ ਦੇ ਮਾਂ ਤੇ ਭਰਾ ਨੇ।" ਇਹ ਸੁਣਦੇ ਹੀ ਥਾਣੇ ਵਿੱਚ ਮੌਤ ਵਰਗਾ ਸੰਨਾਟਾ ਛਾ ਗਿਆ। ਜਗਤਾਰ ਵਿਰਕ ਦੇ ਹੱਥੋਂ ਸ਼ਰਾਬ ਦਾ ਗਲਾਸ ਛੁੱਟ ਕੇ ਜ਼ਮੀਨ 'ਤੇ ਡਿੱਗ ਪਿਆ। ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਜਿਸ ਨੂੰ ਉਸਨੇ ਬੁੱਢੀ ਤੇ ਜੇਬ-ਕਤਰਾ ਕਹਿ ਕੇ ਅੰਦਰ ਡੱਕਿਆ ਸੀ, ਉਹ ਅਸਲ ਵਿੱਚ ਜ਼ਿਲ੍ਹੇ ਦੇ ਰਾਜੇ ਦਾ ਪਰਿਵਾਰ ਸੀ। ਜ਼ੋਰਾਵਰ ਨੇ ਅੰਦਰੋਂ ਆਵਾਜ਼ ਦਿੱਤੀ, "ਵੀਰੇ, ਚਾਬੀ ਲਿਆਓ, ਇੱਥੇ ਮਾਂ ਦਾ ਸਾਹ ਰੁਕਿਆ ਹੈ।" ਫ਼ਤਿਹ ਸਿੰਘ ਨੇ ਜਗਤਾਰ ਵੱਲ ਇੱਕ ਕਦਮ ਵਧਾਇਆ। ਜਗਤਾਰ ਕੰਬਣ ਲੱਗਾ, "ਸਰ, ਮੈਨੂੰ ਨਹੀਂ ਪਤਾ ਸੀ, ਗ਼ਲਤੀ ਹੋ ਗਈ ਸਰ।" ਫ਼ਤਿਹ ਨੇ ਹੌਲੇ ਜਿਹੇ ਪਰ ਖ਼ਤਰਨਾਕ ਆਵਾਜ਼ ਵਿੱਚ ਕਿਹਾ, "ਗ਼ਲਤੀ ਨਹੀਂ ਜਗਤਾਰ ਸਿਆਂ, ਤੂੰ ਅੱਜ ਆਪਣੀ ਕਬਰ ਪੱਟ ਲਈ ਹੈ। ਚਾਬੀ ਕੱਢ।" ਅੱਗੇ ਜੋ ਹੋਣ ਵਾਲਾ ਸੀ, ਉਹ ਪੰਜਾਬ ਪੁਲਿਸ ਦੇ ਇਤਿਹਾਸ ਵਿੱਚ ਮਿਸਾਲ ਬਣਨ ਵਾਲਾ ਸੀ। ਕੀ ਫ਼ਤਿਹ ਸਿੰਘ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰੇਗਾ ਜਾਂ ਇੱਕ ਪੁੱਤ ਬਣ ਕੇ ਹਿਸਾਬ ਬਰਾਬਰ ਕਰੇਗਾ? ਥਾਣੇ ਦੇ ਅੰਦਰ ਟਿਊਬਲਾਈਟ ਦੀ ਧੂੰਧੀਆ ਰੌਸ਼ਨੀ ਵਿੱਚ ਇੰਸਪੈਕਟਰ ਜਗਤਾਰ ਵਿਰਕ ਦੇ ਹੱਥ ਸੁੱਕੇ ਪੱਤੇ ਵਾਂਗ ਕੰਬ ਰਹੇ ਸਨ। ਉਸ ਤੋਂ ਹਵਾਲਾਤ ਦੀ ਚਾਬੀ ਤਾਲੇ ਵਿੱਚ ਨਹੀਂ ਲੱਗ ਰਹੀ ਸੀ। ਡੀ ਸੀ ਫ਼ਤਿਹ ਸਿੰਘ ਦਾ ਸਬਰ ਟੁੱਟ ਗਿਆ। ਉਸਨੇ ਜਗਤਾਰ ਦੇ ਹੱਥੋਂ ਚਾਬੀ ਖੋਹ ਕੇ ਮਾਰੀ ਅਤੇ ਗੰਨਮੈਨ ਨੂੰ ਇਸ਼ਾਰਾ ਕੀਤਾ। ਗੰਨਮੈਨ ਨੇ ਰਾਈਫ਼ਲ ਦੇ ਬੱਟ ਨਾਲ ਤਾਲਾ ਤੋੜ ਦਿੱਤਾ। ਖੜਾਕ! ਫ਼ਤਿਹ ਸਿੰਘ ਭੱਜ ਕੇ ਅੰਦਰ ਗਿਆ। ਮਾਤਾ ਹਰਮੇਲ ਕੌਰ ਦਾ ਸਿਰ ਜ਼ੋਰਾਵਰ ਦੀ ਗੋਦ ਵਿੱਚ ਸੀ। ਉਹਨਾਂ ਦਾ ਸਾਹ ਉਖੜ ਰਿਹਾ ਸੀ। ਫ਼ਤਿਹ ਨੇ ਮਾਂ ਨੂੰ ਆਵਾਜ਼ ਦਿੱਤੀ, "ਬੇਬੇ, ਮੈਂ ਆ ਗਿਆ, ਤੇਰਾ ਫ਼ਤਿਹ।" ਮਾਂ ਨੇ ਮਸਾਂ ਅੱਖਾਂ ਖੋਲ੍ਹ ਕੇ ਵੇਖਿਆ ਤੇ ਮੱਧਮ ਆਵਾਜ਼ ਵਿੱਚ ਕਿਹਾ, "ਪੁੱਤ, ਇਹਨਾਂ ਨੇ ਤੇਰੇ ਭਰਾ ਨੂੰ ਬਹੁਤ ਮਾਰਿਆ, ਇਹਦੀ ਵਰਦੀ ਦੀ ਵੀ ਸ਼ਰਮ ਨਹੀਂ ਕੀਤੀ।" ਫ਼ਤਿਹ ਸਿੰਘ ਨੇ ਘੁੰਮ ਕੇ ਜ਼ੋਰਾਵਰ ਵੱਲ ਦੇਖਿਆ। ਕੈਪਟਨ ਜ਼ੋਰਾਵਰ, ਜੋ ਪੱਥਰ ਵਾਂਗ ਮਜ਼ਬੂਤ ਸੀ, ਉਸਦੀ ਗੱਲ੍ਹ 'ਤੇ ਪੰਜ ਉਂਗਲਾਂ ਦੇ ਲਾਲ ਨਿਸ਼ਾਨ ਛਪੇ ਹੋਏ ਸਨ। ਉਹ ਨਿਸ਼ਾਨ ਚੀਕ-ਚੀਕ ਕੇ ਦੱਸ ਰਹੇ ਸਨ ਕਿ ਇੰਸਪੈਕਟਰ ਨੇ ਕਿੰਨੀ ਬੇਰਹਿਮੀ ਵਰਤੀ ਸੀ। ਫ਼ਤਿਹ ਸਿੰਘ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, "ਜ਼ੋਰਾਵਰ, ਇਸ ਨੇ ਤੈਨੂੰ ਥੱਪੜ ਮਾਰਿਆ?" ਜ਼ੋਰਾਵਰ ਨੇ ਸਿਰਫ਼ ਨੀਵੀਂ ਪਾ ਲਈ। "ਵੀਰੇ, ਮਾਂ ਨੂੰ ਹਸਪਤਾਲ ਲੈ ਚੱਲ, ਪਹਿਲਾਂ ਮੇਰੀ ਛੱਡ।" ਪਰ ਫ਼ਤਿਹ ਸਿੰਘ ਲਈ ਹੁਣ ਇਹ ਗੱਲ ਸਿਰਫ਼ ਪਰਿਵਾਰ ਦੀ ਨਹੀਂ ਰਹੀ। ਉਸਨੇ ਆਪਣੇ ਡਰਾਈਵਰ ਨੂੰ ਇਸ਼ਾਰਾ ਕੀਤਾ, "ਮਾਤਾ ਜੀ ਨੂੰ ਗੱਡੀ ਵਿੱਚ ਪਾਓ ਤੇ ਤੁਰੰਤ ਸਿਵਲ ਹਸਪਤਾਲ ਲੈ ਜਾਓ। ਡਾਕਟਰਾਂ ਦੀ ਪੂਰੀ ਟੀਮ ਤਿਆਰ ਰਹੇ।" ਜ਼ੋਰਾਵਰ ਤੇ ਡਰਾਈਵਰ ਮਾਂ ਨੂੰ ਲੈ ਕੇ ਬਾਹਰ ਨੂੰ ਭੱਜੇ। ਥਾਣੇ ਵਿੱਚ ਸਿਰਫ਼ ਡੀ ਸੀ ਫ਼ਤਿਹ ਸਿੰਘ, ਉਸਦਾ ਗੰਨਮੈਨ ਤੇ ਕੰਬਦਾ ਹੋਇਆ ਇੰਸਪੈਕਟਰ ਜਗਤਾਰ ਰਹਿ ਗਏ। ਫ਼ਤਿਹ ਸਿੰਘ ਹੌਲੀ-ਹੌਲੀ ਜਗਤਾਰ ਵੱਲ ਵਧਿਆ। ਥਾਣੇ ਦਾ ਸਟਾਫ਼ ਸਾਹ ਰੋਕੀ ਖੜ੍ਹਾ ਸੀ। ਜਗਤਾਰ ਪਿੱਛੇ ਹਟਦਾ-ਹਟਦਾ ਕੰਧ ਨਾਲ ਜਾ ਲੱਗਾ। "ਸਰ, ਡੀ ਸੀ ਸਾਹਿਬ, ਮੇਰੇ ਛੋਟੇ-ਛੋਟੇ ਬੱਚੇ ਨੇ, ਮੇਰੀ ਨੌਕਰੀ ਖਾ ਜਾਓ ਭਾਵੇਂ, ਪਰ ਮੈਨੂੰ ਬਖ਼ਸ਼ ਦਿਓ।" ਜਗਤਾਰ ਨੇ ਹੱਥ ਜੋੜੇ। ਫ਼ਤਿਹ ਸਿੰਘ ਨੇ ਦਹਾੜ ਕੇ ਕਿਹਾ, "ਬੱਚੇ? ਜਦੋਂ ਤੂੰ ਮੇਰੀ ਸੱਤਰ ਸਾਲ ਦੀ ਮਾਂ ਨੂੰ ਧੱਕੇ ਮਾਰ ਰਿਹਾ ਸੀ, ਉਦੋਂ ਚੇਤੇ ਨਹੀਂ ਆਏ ਤੈਨੂੰ ਤੇਰੇ ਬੱਚੇ? ਜਦੋਂ ਤੂੰ ਦੇਸ਼ ਦੇ ਰਾਖੇ ਫ਼ੌਜੀ ਦੀ ਵਰਦੀ 'ਤੇ ਹੱਥ ਚੁੱਕਿਆ, ਉਦੋਂ ਕਿੱਥੇ ਸੀ ਤੇਰਾ ਤਰਸ?
ਫ਼ਤਿਹ ਨੇ ਜਗਤਾਰ ਦਾ ਕਾਲਰ ਫੜ ਕੇ ਉਸ ਨੂੰ ਆਪਣੀ ਤਰਫ਼ ਖਿੱਚਿਆ। "ਤੈਨੂੰ ਬਹੁਤ ਸ਼ੌਕ ਸੀ ਨਾ ਥੱਪੜ ਮਾਰਨ ਦਾ? ਤੈਨੂੰ ਲੱਗਦਾ ਸੀ ਵਰਦੀ ਪਾ ਕੇ ਤੂੰ ਰੱਬ ਬਣ ਗਿਆ।" ਤੇ ਅਗਲੇ ਹੀ ਪਲ ਫ਼ਤਿਹ ਨੇ ਆਪਣਾ ਪੂਰਾ ਜ਼ੋਰ ਲਗਾ ਕੇ ਇੱਕ ਜ਼ਬਰਦਸਤ ਚਪੇੜ ਜਗਤਾਰ ਦੇ ਮੂੰਹ 'ਤੇ ਜੜ ਦਿੱਤੀ। ਆਵਾਜ਼ ਇੰਨੀ ਤੇਜ਼ ਸੀ ਕਿ ਥਾਣੇ ਦੀਆਂ ਖਿੜਕੀਆਂ ਹਿੱਲ ਗਈਆਂ। ਜਗਤਾਰ ਵਿਰਕ, ਜੋ ਕੁਝ ਘੰਟੇ ਪਹਿਲਾਂ ਸ਼ੇਰ ਬਣਿਆ ਫਿਰਦਾ ਸੀ, ਕੱਟੀ ਹੋਈ ਪਤੰਗ ਵਾਂਗ ਫ਼ਰਸ਼ 'ਤੇ ਜਾ ਡਿੱਗਿਆ। ਉਸ ਦੇ ਮੂੰਹੋਂ ਖ਼ੂਨ ਵਗ ਰਿਹਾ ਸੀ। ਫ਼ਤਿਹ ਸਿੰਘ ਇੱਥੇ ਹੀ ਨਹੀਂ ਰੁਕਿਆ। ਉਹ ਝੁਕਿਆ ਤੇ ਉਸ ਨੇ ਜਗਤਾਰ ਦੀ ਵਰਦੀ ਦੇ ਮੋਢਿਆਂ 'ਤੇ ਲੱਗੇ ਹੋਏ ਤਿੰਨ ਸਟਾਰ, ਯਾਨੀ ਸਿਤਾਰਿਆਂ ਨੂੰ ਹੱਥ ਪਾਇਆ। "ਇਹ ਸਿਤਾਰੇ ਸ਼ਰੀਫ਼ਾਂ ਦੀ ਰਾਖੀ ਲਈ ਮਿਲਦੇ ਨੇ, ਗੁੰਡਾਗਰਦੀ ਲਈ ਨਹੀਂ। ਅੱਜ ਤੋਂ ਤੂੰ ਇਹ ਵਰਦੀ ਪਾਉਣ ਦੇ ਲਾਇਕ ਨਹੀਂ।" ਫ਼ਤਿਹ ਨੇ ਝਟਕਾ ਮਾਰ ਕੇ ਜਗਤਾਰ ਦੀ ਵਰਦੀ ਦੇ ਸਿਤਾਰੇ ਨੋਚ ਲਏ। ਵਰਦੀ ਫਟ ਗਈ, ਹੰਕਾਰ ਲੀਰੋ-ਲੀਰ ਹੋ ਗਿਆ ਸੀ। ਉਸੇ ਵੇਲੇ ਬਾਹਰ ਸਾਇਰਨ ਵੱਜੇ। ਐੱਸ ਐੱਸ ਪੀ ਸਾਹਬ ਪੁਲਿਸ ਫੋਰਸ ਨਾਲ ਪਹੁੰਚ ਚੁੱਕੇ ਸਨ, ਕਿਉਂਕਿ ਮਾਮਲਾ ਸੀ ਐੱਮ ਤੱਕ ਪਹੁੰਚ ਗਿਆ ਸੀ। ਐੱਸ ਐੱਸ ਪੀ ਅੰਦਰ ਆਏ ਤੇ ਫ਼ਰਸ਼ 'ਤੇ ਪਏ ਜਗਤਾਰ ਤੇ ਗੁੱਸੇ ਵਿੱਚ ਭਰੇ ਡੀ ਸੀ ਨੂੰ ਵੇਖ ਕੇ ਹੈਰਾਨ ਰਹਿ ਗਏ। ਐੱਸ ਐੱਸ ਪੀ ਨੇ ਅੰਦਰ ਵੜਦਿਆਂ ਹੀ ਵੇਖਿਆ ਕਿ ਉਹਨਾਂ ਦਾ ਹੀ ਇੱਕ ਇੰਸਪੈਕਟਰ ਜ਼ਮੀਨ 'ਤੇ ਹੈ ਤੇ ਵਰਦੀ ਪਾਟੀ ਹੋਈ ਹੈ, ਪਰ ਸਾਹਮਣੇ ਡੀ ਸੀ ਫ਼ਤਿਹ ਸਿੰਘ ਖੜ੍ਹਾ ਸੀ, ਜਿਸ ਦੀਆਂ ਅੱਖਾਂ ਵਿੱਚ ਅਜੇ ਵੀ ਅੱਗ ਬਲ ਰਹੀ ਸੀ। ਐੱਸ ਐੱਸ ਪੀ ਸਾਰਾ ਮਾਜਰਾ ਸਮਝ ਗਏ। ਉਹਨਾਂ ਨੇ ਤੁਰੰਤ ਫ਼ਤਿਹ ਸਿੰਘ ਨੂੰ ਸਲੂਟ ਮਾਰਿਆ। "ਸਰ, ਸਾਨੂੰ ਬਹੁਤ ਸ਼ਰਮਿੰਦਗੀ ਹੈ। ਪੂਰੀ ਪੁਲਿਸ ਫੋਰਸ ਵੱਲੋਂ ਮੈਂ ਮਾਫ਼ੀ ਮੰਗਦਾ ਹਾਂ।" ਫ਼ਤਿਹ ਸਿੰਘ ਨੇ ਗੰਭੀਰ ਆਵਾਜ਼ ਵਿੱਚ ਕਿਹਾ। "ਐੱਸ ਐੱਸ ਪੀ ਸਾਹਬ, ਮਾਫ਼ੀ ਮੇਰੇ ਕੋਲੋਂ ਨਹੀਂ, ਉਸ ਫ਼ੌਜੀ ਕੋਲੋਂ ਮੰਗੋ ਜਿਸ ਨੇ ਦੇਸ਼ ਲਈ ਗੋਲੀਆਂ ਖਾਧੀਆਂ ਤੇ ਬਦਲੇ ਵਿੱਚ ਤੁਹਾਡੇ ਥਾਣੇਦਾਰ ਨੇ ਉਸ ਨੂੰ ਥੱਪੜ ਮਾਰੇ। ਮਾਫ਼ੀ ਉਸ ਬਜ਼ੁਰਗ ਮਾਂ ਕੋਲੋਂ ਮੰਗੋ ਜੋ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਮੈਨੂੰ ਇਸ ਜਗਤਾਰ ਵਿਰਕ ਦੇ ਖ਼ਿਲਾਫ਼ ਸਿਰਫ਼ ਸਸਪੈਂਡ ਹੋਣ ਦੇ ਆਰਡਰ ਨਹੀਂ ਚਾਹੀਦੇ। ਮੈਨੂੰ ਇਸ ਦੇ ਖ਼ਿਲਾਫ਼ ਐੱਫ ਆਈ ਆਰ ਚਾਹੀਦੀ ਹੈ, ਹੁਣੇ, ਇਸੇ ਵਕਤ।" ਐੱਸ ਐੱਸ ਪੀ ਨੇ ਤੁਰੰਤ ਹੁਕਮ ਦਿੱਤਾ। ਦੋ ਹਵਲਦਾਰਾਂ ਨੇ ਜਗਤਾਰ ਵਿਰਕ ਨੂੰ, ਜੋ ਹੁਣ ਰੋ ਰਿਹਾ ਸੀ, ਹੱਥਕੜੀ ਲਗਾ ਦਿੱਤੀ। ਜਿਸ ਹਵਾਲਾਤ ਵਿੱਚ ਉਸ ਨੇ ਬੇਗੁਨਾਹਾਂ ਨੂੰ ਡੱਕਿਆ ਸੀ, ਅੱਜ ਉਸੇ ਹਵਾਲਾਤ ਵਿੱਚ ਉਸ ਨੂੰ ਬੰਦ ਕਰ ਦਿੱਤਾ ਗਿਆ। ਉਸ ਦਾ ਹੰਕਾਰ, ਉਸ ਦੀ ਆਕੜ ਤੇ ਉਸ ਦੀ ਨੌਕਰੀ, ਸਭ ਕੁਝ ਪਲਾਂ ਵਿੱਚ ਖ਼ਤਮ ਹੋ ਗਿਆ। ਅਗਲੀ ਸਵੇਰ ਸਿਵਲ ਹਸਪਤਾਲ ਦੇ ਪ੍ਰਾਈਵੇਟ ਰੂਮ ਵਿੱਚ ਖਿੜਕੀ ਵਿੱਚੋਂ ਧੁੱਪ ਅੰਦਰ ਆ ਰਹੀ ਸੀ। ਮਾਤਾ ਹਰਮੇਲ ਕੌਰ ਦੀ ਹਾਲਤ ਹੁਣ ਖ਼ਤਰੇ ਤੋਂ ਬਾਹਰ ਸੀ। ਉਹ ਬੈੱਡ 'ਤੇ ਲੇਟੇ ਸਨ। ਉਹਨਾਂ ਦੇ ਇੱਕ ਪਾਸੇ ਫ਼ੌਜੀ ਵਰਦੀ ਵਿੱਚ ਸਜਿਆ ਕੈਪਟਨ ਜ਼ੋਰਾਵਰ ਸਿੰਘ ਖੜ੍ਹਾ ਸੀ ਤੇ ਦੂਜੇ ਪਾਸੇ ਸੂਟ-ਬੂਟ ਵਿੱਚ ਡੀ ਸੀ ਫ਼ਤਿਹ ਸਿੰਘ। ਮਾਂ ਨੇ ਦੋਵੇਂ ਪੁੱਤਾਂ ਦੇ ਹੱਥ ਫੜੇ ਤੇ ਅੱਖਾਂ ਭਰ ਆਈਆਂ। "ਮੇਰੇ ਸ਼ੇਰਾਂ ਵਰਗੇ ਪੁੱਤ, ਅੱਜ ਤੁਸੀਂ ਸਾਬਤ ਕਰ ਦਿੱਤਾ ਕਿ ਰੱਬ ਦੇ ਘਰ ਦੇਰ ਹੈ, ਪਰ ਅੰਧੇਰ ਨਹੀਂ।" ਫ਼ਤਿਹ ਸਿੰਘ ਨੇ ਜ਼ੋਰਾਵਰ ਦੇ ਮੋਢੇ 'ਤੇ ਹੱਥ ਰੱਖਿਆ। "ਛੋਟੇ, ਤੂੰ ਸਰਹੱਦ ਸਾਂਭ, ਮੈਂ ਜ਼ਿਲ੍ਹਾ ਸੰਭਾਲਾਂਗਾ। ਅੱਜ ਤੋਂ ਬਾਅਦ ਇਸ ਜ਼ਿਲ੍ਹੇ ਵਿੱਚ ਕਿਸੇ ਵਰਦੀ ਵਾਲੇ ਦੀ ਹਿੰਮਤ ਨਹੀਂ ਪਵੇਗੀ ਕਿ ਉਹ ਕਿਸੇ ਆਮ ਬੰਦੇ ਦੀ ਪੱਗ 'ਤੇ ਹੱਥ ਪਾਵੇ। ਮੈਂ ਪੂਰੇ ਸਿਸਟਮ ਨੂੰ ਠੀਕ ਕਰਾਂਗਾ।" ਬਾਹਰ ਮੀਡੀਆ ਵਾਲੇ ਖੜ੍ਹੇ ਸਨ। ਉਹ ਵਾਇਰਲ ਵੀਡੀਓ ਤੇ ਫਿਰ ਡੀ ਸੀ ਦੀ ਕਾਰਵਾਈ ਨੇ ਪੂਰੇ ਦੇਸ਼ ਵਿੱਚ ਵਾਹ-ਵਾਹ ਖੱਟ ਲਈ ਸੀ। ਲੋਕਾਂ ਨੂੰ ਇੱਕ ਉਮੀਦ ਮਿਲੀ ਸੀ ਕਿ ਜੇ ਅਫ਼ਸਰ ਇਮਾਨਦਾਰ ਹੋਣ ਤਾਂ ਗੁੰਡਾਗਰਦੀ ਖ਼ਤਮ ਹੋ ਜਾਵੇਗੀ। ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਭਰਾ ਕੈਨੇਡਾ, ਅਮਰੀਕਾ ਕਿਉਂ ਭੱਜਦੇ ਹਨ। ਸਿਰਫ਼ ਪੈਸੇ ਲਈ ਨਹੀਂ, ਸਗੋਂ ਇੱਜ਼ਤ ਤੇ ਸੁਰੱਖਿਆ ਲਈ, ਕਿਉਂਕਿ ਉੱਥੇ ਕਾਨੂੰਨ ਸਭ ਲਈ ਬਰਾਬਰ ਹੈ।
ਪਰ ਜਦੋਂ ਫਤਿਹ ਸਿੰਘ ਵਰਗੇ ਅਫ਼ਸਰ ਸਾਡੇ ਸਿਸਟਮ ਵਿੱਚ ਆਉਂਦੇ ਹਨ, ਇੱਕ ਆਸ ਬੱਝਦੀ ਹੈ ਕਿ ਸਾਡਾ ਪੰਜਾਬ ਵੀ ਬਦਲ ਸਕਦਾ ਹੈ। ਪੁਲਿਸ ਦੀ ਵਰਦੀ ਲੋਕਾਂ ਦੀ ਸੇਵਾ ਲਈ ਹੈ, ਡਰਾਉਣ ਲਈ ਨਹੀਂ। ਤੁਹਾਨੂੰ ਡੀਸੀ ਫਤਿਹ ਸਿੰਘ ਦਾ ਇਨਸਾਫ਼ ਕਰਨ ਦਾ ਤਰੀਕਾ ਕਿਵੇਂ ਲੱਗਿਆ? ਕੀ ਉਸਨੇ ਠੀਕ ਕੀਤਾ ਜਾਂ ਗਲਤ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਇਸ ਕਹਾਣੀ ਨੇ ਤੁਹਾਡਾ ਖੂਨ ਗਰਮਾਇਆ ਹੋਵੇ ਤਾਂ ਇਸ ਨੂੰ ਦੱਬ ਕੇ ਸ਼ੇਅਰ ਕਰੋ, ਤਾਂ ਕਿ ਹਰ ਹੰਕਾਰੀ ਅਫ਼ਸਰ ਤੱਕ ਇਹ ਸੁਨੇਹਾ ਪਹੁੰਚ ਜਾਵੇ। ਚੈਨਲ ਨੂੰ Subscribe ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।